ਮਿੰਟ ਲਈ ਜੁੜ ਜਾਓ, ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਜਾਣਕਾਰੀ ਲਈ ਵੀਡੀਓ ਲੈ ਕੇ ਆਏ ਆਂ। ਵੇਖਿਓ ਇੱਕ ਮਿੰਟ ਲਈ, ਕਿਉਂਕਿ ਹੁਣ ਸਾਰਿਆਂ ਨੇ ਆਪਾਂ ਕਣਕ ਵੱਢ ਕੇ ਤੇ ਤੂੜੀ ਤੰਦ ਬਣਾ ਲਿਆ। ਤੂੜੀ ਤੰਦ ਬਣਾ ਕੇ ਤੇ ਹੁਣ ਆਪਾਂ ਕੀ ਕੀਤਾ ਦੋਸਤੋ, ਵੀ ਜ਼ਿਆਦਾਤਰ ਸਾਰੇ ਭਰਾਵਾਂ ਨੇ ਅੱਗ ਵਗੈਰਾ ਲਾਉਣੀ ਏ ਨਾੜ ਨੂੰ। ਤੇ ਜਦੋਂ ਆਪਾਂ ਅੱਗ ਲਾਉਣੀ ਏ ਤੇ ਆਪਾਂ ਦਿਖਾਉਣਾ ਮੈਂ ਤੁਹਾਨੂੰ, ਇੱਕ ਸਕਿੰਟ ਲਈ ਰੁਕ ਜਾਓ। ਆਹ ਕੰਮ ਨਾ ਮੇਰੇ ਭਰਾ ਕਰਿਆ ਜੇ ਕਦੀ ਵੀ, ਠੀਕ ਏ। ਮੈਂ ਮੋਟਰਸਾਈਕਲ ਤੇ ਜਾਂਦਾ ਪਿਆ ਸੀ ਤੇ ਦੇਖਿਆ, ਮੈਂ ਕਿਹਾ ਆਪਦੇ ਭਰਾਵਾਂ ਨਾਲ ਸ਼ੇਅਰ ਕਰੀਏ। ਇੱਕ ਸਕਿੰਟ, ਤੁਹਾਨੂੰ ਦਿਖਾਉਣੇ ਆ। ਆਹ ਕੰਮ ਨਾ ਕਰਿਆ ਜੇ ਮੇਰੇ ਭਰਾ। ਆਹ ਲੈ, ਆਹ ਦੇਖ ਲਓ, ਆਹ ਲੈ, ਆਹ ਦੇਖ ਲਓ ਮੇਰੇ ਭਰਾ, ਆਹ ਕਿਸੇ ਵੀਰ ਨੇ ਅੱਗ ਲਾਈ ਮੰਨ ਲਓ ਇੱਧਰ, ਤੁਸੀਂ ਦੇਖ ਸਕਦੇ ਜੇ ਆਹ ਕੀ ਹਾਲ ਬਣਿਆ ਪਿਆ। ਇਹਨਾਂ ਦੀ ਆਪਾਂ ਨੂੰ ਮੰਨ ਲਾ ਲੋੜ ਏ। ਆਹ ਜਿਹੜੇ ਨਿੱਕੇ ਨਿੱਕੇ ਲਾਏ ਸੀਗੇ, ਰੁੱਖ ਲਾਏ ਸੀਗੇ, ਆਹ ਨਿੱਕੇ ਨਿੱਕੇ ਬੂਟੇ ਲਾਏ ਸੀ, ਸਾਰੇ ਸੜ ਕੇ ਸੁਆਹ ਹੋ ਗਏ ਨੇ। ਕੋਈ ਨਹੀਂ, ਦੋ ਗੇੜੇ ਲਾ ਦਿੰਦਾ ਬਾਈ ਉੱਧਰੋਂ ਤੇ ਸਾਰਾ ਬਚਾਅ ਹੋ ਜਾਣਾ ਏ। ਠੀਕ ਏ, ਸਾਰੇ ਵੱਡੇ ਵੀ ਮੱਚੇ ਪਏ ਨੇ ਤੇ ਛੋਟੇ ਵੀ ਮੱਚੇ ਪਏ ਨੇ। ਮੇਰੇ ਭਰਾ ਮੇਰੇ, ਕੁਦਰਤ ਨੂੰ ਪਿਆਰ ਕਰੋ, ਕੁਦਰਤ ਨੂੰ ਪਿਆਰ ਕਰੋ। ਇਹਨਾਂ ਨੇ ਆਪਾਂ ਨੂੰ ਆਕਸੀਜਨ ਦੇਣੀ ਏ, ਠੀਕ ਏ। ਇਹਨਾਂ ਨੇ ਆਪਾਂ ਨੂੰ, ਮੰਨ ਲਓ, ਇਹਨਾਂ ਤੋਂ ਹੀ ਆਪਾਂ ਨੂੰ ਸਾਰਾ ਕੁਝ ਮਿਲਣਾ। ਆਪਾਂ ਇਹਨਾਂ ਦੀ ਛਾਵੇਂ ਸੜਕ ਤੇ ਜਾਂਦੇ ਆਂ ਤਾਂ ਵੀ ਰੁਕ ਜਾਂਦੇ ਆਂ, ਚਾਹੇ ਆਪਾਂ ਆਪਦਾ ਕੋਈ ਕੰਮ ਖੇਤ ਦਾ ਕਰਦੇ ਆਂ ਤਾਂ ਵੀ ਇੱਥੇ ਆਪਣੇ ਇਹਨਾਂ ਦੇ ਕੋਲ ਖੜ੍ਹ ਕੇ ਕਰ ਲੈਂਦੇ ਆਂ, ਛਾਵੇਂ ਖੜ੍ਹ ਜਾਂਦੇ ਆਂ, ਠੀਕ ਏ। ਤੇ ਮੇਰਾ ਤੁਹਾਡੇ ਲਈ live ਕਰਨ ਦਾ ਇਹੀ ਮਕਸਦ ਸੀਗਾ। ਆਹ ਦੇਖ ਲਓ ਕੀ ਹਾਲ ਕੀਤਾ ਪਿਆ ਯਾਰ, ਕੁਛ ਨਹੀਂ ਫਰਕ ਪੈਂਦਾ ਮੇਰੇ ਭਰਾ ਮੇਰੇ। ਆਹ ਹੁਣ ਆਹ ਸਾਰੇ ਅਗਾਂਹ ਆਪਾਂ ਅੱਗ ਲਾਉਣੀ ਨਾ, ਤੇ ਜਿੰਨਾ ਵੀ ਤੁਸੀਂ ਇਹਦਾ ਬਚਾਅ ਕਰ ਲਓਗੇ ਮਿੱਤਰੋ, ਫਾਇਦਾ ਹੀ ਏ। ਐਵੇਂ ਨਾ ਕਰੋ ਮੇਰੇ ਭਰਾ ਯਾਰ, ਠੀਕ ਏ। ਤੇ ਆਪਦਾ ਜਿੰਨਾ ਵੀ ਹੋ ਸਕਦਾ ਬਚਾ ਕੇ ਆਪਦਾ ਕਰਿਆ ਕਰੋ, ਜਿੰਨਾ ਵੀ ਹੋ ਸਕਦਾ ਬਚਾ ਕੇ ਕਰੋ ਮੇਰੇ ਭਰਾ। ਨਾ ਇਹ ਆਪਾਂ ਨੂੰ ਇਹਨਾਂ ਦੀ ਲੋੜ ਏ, ਇਹ ਰੁੱਖਾਂ ਦੀ ਆਪਾਂ ਨੂੰ ਹੀ ਲੋੜ ਏ, ਠੀਕ ਏ। ਤੇ ਇਹਨਾਂ ਤੋਂ ਆਪਾਂ ਨੂੰ ਛਾਂ ਮਿਲਣੀ ਏ। ਤੇ ਜੇ ਜੀ ਯਾਰ ਫੋਨ ਆਈ ਜਾਂਦਾ ਕਿਸੇ ਬੰਦੇ ਦਾ ਫੋਨ ਵਾਰ-ਵਾਰ, ਤਾਂ ਕੱਟਿਆ ਜਾਂਦਾ, ਠੀਕ ਏ, ਇਸ ਲਈ ਕੱਟਿਆ ਜਾਂਦਾ। ਚੱਲ ਠੀਕ ਏ ਦੋਸਤੋ, ਸਤਿ ਸ੍ਰੀ ਅਕਾਲ, ਮਿਲਦੇ ਆਂ ਫਿਰ ਨਵੇਂ ਨਾਲ।